ਸਿੱਖ ਧਰਮ ਦੁਨੀਆ ਦਾ ਸਭ ਤੋਂ ਨਵੀਨਤਮ ਧਰਮ ਹੈ, ਜਿਸ ਨੇ ਥੋੜ੍ਹੇ ਅਰਸੇ ਵਿੱਚ ਹੀ ਦੁਨੀਆ ਦੇ ਇਤਿਹਾਸ ਉੱਤੇ ਅਜਿਹੀਆਂ ਪੈੜਾਂ ਪਾਈਆਂ, ਅਜਿਹੀਆਂ ਮਿਸਾਲਾਂ ਪੇਸ਼ ਕੀਤੀਆਂ ਜਿਨ੍ਹਾਂ ਵਰਗੀ ਮਿਸਾਲ ਕਿਧਰੇ ਹੋਰ ਨਹੀਂ ਲੱਭਦੀ। ਦੁਨੀਆ ਦੇ ਕਿਸੇ ਵੀ ਹੋਰ ਖਿੱਤੇ ਵਿੱਚ, ਕਿਸੇ ਵੀ ਹੋਰ ਇਤਿਹਾਸ ਵਿੱਚ, ਧਾਰਮਿਕ ਅਤੇ ਸਮਾਜਿਕ ਸਫਾਂ ਵਿੱਚ ਇਹੋ ਜਿਹੀ ਮਿਸਾਲ ਨਹੀਂ ਲੱਭਦੀ। ਸਿੱਖੀ ਦਾ ਇਤਿਹਾਸ ਸ਼ਹਾਦਤਾਂ ਦੇ ਨਾਲ ਵੀ ਭਰਪੂਰ ਹੈ ਅਤੇ ਸ਼ਹਾਦਤਾਂ ਵੀ ਇਹੋ ਜਿਹੀਆਂ ਜਿੱਥੇ ਆਮ ਲੋਕਾਂ ਨੇ, ਸੰਗਤਾਂ ਨੇ ਵੱਧ ਚੜ੍ਹ ਕੇ ਆਪ ਮੁਹਾਰੇ ਹੋ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸਿੱਖ ਕੌਮ ਇੱਕੋ ਇੱਕ ਅਜਿਹੀ ਕੌਮ ਹੈ ਜਿਸ ਨੇ ਘੱਲੂਘਾਰਿਆਂ ਨੂੰ ਵੀ ਝੱਲਿਆ, ਉਹਨਾਂ ਦਾ ਬਹਾਦਰੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਸਾਹਮਣਾ ਕੀਤਾ। ਗੱਲ ਭਾਵੇਂ ਵੱਡੇ ਘੱਲੂਘਾਰੇ ਦੀ ਹੋਵੇ ਜਾਂ ਫਿਰ ਛੋਟੇ ਘੱਲੂਘਾਰੇ ਦੀ, ਸਿੱਖ ਕੌਮ ਅਤੇ ਸਿੱਖ ਸੰਗਤਾਂ ਨੇ ਹਮੇਸ਼ਾ ਇਸ ਇਤਿਹਾਸ ਨੂੰ ਚੜ੍ਹਦੀ ਕਲਾ ਦੇ ਨਾਲ ਬਿਆਨ ਕੀਤਾ। ਸਿੱਖ ਕੌਮ ਨੇ ਕਈ ਘੱਲੂਘਾਰੇ ਝੱਲੇ ਨੇ, ਕਈ ਤਰ੍ਹਾਂ ਦੇ ਮੁਸ਼ਕਲ ਹਾਲਾਤ ਵੇਖੇ ਨੇ। ਇਹਨਾਂ ਦਾ ਸਿੱਖ ਇਤਿਹਾਸ ਵਿੱਚ ਇੱਕ ਅਹਿਮ ਸਥਾਨ ਬਣਦਾ ਹੈ। ਇਹਨਾਂ ਵਰਤਾਰਿਆਂ ਬਾਰੇ ਆਓ ਜਾਣਦੇ ਹਾਂ ਅੱਜ ਦੀ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਘੱਲੂਘਾਰਾ ਦਾ ਕੀ ਅਰਥ ਹੁੰਦਾ ਹੈ। ਸੌਖੇ ਲਫ਼ਜ਼ਾਂ ਵਿੱਚ ਜੇਕਰ ਸਮਝਣਾ ਹੋਵੇ ਤਾਂ ਘੱਲੂਘਾਰੇ ਦਾ ਭਾਵ ਹੁੰਦਾ ਹੈ ਤਬਾਹੀ ਜਾਂ ਫਿਰ ਬਹੁਤ ਵੱਡੇ ਪੱਧਰ ਉੱਤੇ ਹੋਇਆ ਨੁਕਸਾਨ, ਅਤੇ ਇਹੋ ਜਿਹੇ ਘੱਲੂਘਾਰੇ ਅਤੇ ਨੁਕਸਾਨ ਸਿੱਖ ਕੌਮ ਨੇ ਸਿੱਖ ਇਤਿਹਾਸ ਵਿੱਚ ਕਈ ਵਾਰ ਝੱਲੇ। ਦਰਅਸਲ ਸਿੱਖ ਪੰਥ ਦੀ ਬੁਨਿਆਦ ਹੀ ਸ਼ਹਾਦਤਾਂ ਉੱਤੇ ਰੱਖੀ ਗਈ ਹੈ। ਸੱਚ ਦੇ ਮਾਰਗ ਦਾ ਸਫ਼ਰ ਸ਼ਹਾਦਤ ਅਤੇ ਸਿੱਖੀ ਵਿੱਚ ਪਰਪੱਕਤਾ ਦੀ ਗੁੜ੍ਹਤੀ ਨਾਲ ਹੀ ਆਰੰਭ ਹੁੰਦਾ ਹੈ। ਸਾਕੇ ਅਤੇ ਘੱਲੂਘਾਰੇ ਸ਼ਹਾਦਤਾਂ ਦੀ ਉਹ ਲਾਸਾਨੀ ਰੌਸ਼ਨੀ ਹਨ ਜਿਹੜੇ ਕੌਮ ਦੇ ਚਾਨਣ ਮੁਨਾਰੇ ਨੇ। ਇਸੇ ਲਈ ਕਿਹਾ ਜਾਂਦਾ ਹੈ ਕਿ ਸਾਕੇ ਅਤੇ ਘੱਲੂਘਾਰੇ ਭੁੱਲਣਯੋਗ ਨਹੀਂ ਹੁੰਦੇ। ਸਿੱਖ ਪੰਥ ਦੁਨੀਆ ਦਾ ਨਿਰਾਲਾ ਪੰਥ ਹੈ, ਜਿਹੜਾ ਇੱਕ ਪਾਸੇ ਸਰਬੱਤ ਦਾ ਭਲਾ ਚੌਵੀ ਪਹਿਰ ਮੰਗਦਾ ਹੈ, ਉੱਥੇ ਹੀ ਦੁਨੀਆ ਵਿੱਚ ਜ਼ੋਰ ਜਾਬਰ ਦੇ ਖਾਤਮੇ ਲਈ ਜੂਝਣ ਵਾਸਤੇ ਵੀ ਹਰ ਪਲ ਤਤਪਰ ਰਹਿੰਦਾ ਹੈ। ਇਹੀ ਕਾਰਨ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਤੋਂ ਲੈ ਕੇ ਦਿੱਲੀ ਦੀਆਂ ਸੜਕਾਂ ਉੱਤੇ ਹੋਏ ਸਿੱਖ ਕਤਲੇਆਮ ਤੱਕ ਸਿੱਖ ਕੌਮ ਨੂੰ ਸ਼ਹਾਦਤਾਂ ਦੀਆਂ ਅਨੇਕਾਂ ਰੁੱਤਾਂ ਵਿੱਚੋਂ ਲੰਘਣਾ ਪਿਆ ਅਤੇ ਦਸ਼ਮੇਸ਼ ਪਿਤਾ ਦੀ ਸਿਰਜੀ ਇਸ ਨਿਰਾਲੀ ਕੌਮ ਉੱਤੇ ਹਰ ਸ਼ਹਾਦਤ ਦੀ ਰੁੱਤ ਤੋਂ ਬਾਅਦ ਪਤਝੜ ਦੀ ਥਾਂ ਬਸੰਤ ਰੁੱਤ ਆਈ ਅਤੇ ਕੌਮ ਸਿੱਖੀ ਸਿਦਕ ਅਤੇ ਭਰੋਸੇ ਸਦਕਾ ਹੋਰ ਤਕੜੀ ਹੋ ਕੇ ਨਿਕਲੀ। ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਅਤੇ ਆਧੁਨਿਕ ਸਮੇਂ ਸਿੱਖ ਕੌਮ ਦੀ ਨਸਲਕੁਸ਼ੀ ਲਈ ਹੋਇਆ ਤੀਜਾ ਘੱਲੂਘਾਰਾ ਸਿੱਖ ਕੌਮ ਦੇ ਸ਼ਾਨਾਮੱਤੇ ਵਿਰਸੇ ਦੇ ਉਸ ਇਤਿਹਾਸਕ ਵਿਲੱਖਣ ਪੰਨੇ ਨੇ ਜਿਨ੍ਹਾਂ ਵਿੱਚ ਸਿੱਖਾਂ ਦੀ ਆਪਣੇ ਧਰਮ ਅਤੇ ਕੌਮ ਅਤੇ ਮਾਨਵਤਾ ਪ੍ਰਤੀ ਸਿਦਕ, ਭਰੋਸੇ, ਕੁਰਬਾਨੀ, ਬਹਾਦਰੀ ਅਤੇ ਦ੍ਰਿੜਤਾ ਦੀ ਕਹਾਣੀ ਸੁਨਹਿਰੀ ਅੱਖਰਾਂ ਵਿੱਚ ਅੰਕਿਤ ਹੋਈ ਹੈ।
ਵੱਡਾ ਅਤੇ ਛੋਟਾ ਘੱਲੂਘਾਰਾ ਜਿੱਥੇ ਕੌਮ ਦੀ ਸਥਾਪਤੀ ਦੀਆਂ ਲੜਾਈਆਂ ਸਨ, ਉੱਥੇ ਇਹਨਾਂ ਨੂੰ ਧਰਤੀ ਅਤੇ ਆਜ਼ਾਦੀ ਅਤੇ ਬਹਾਦਰੀ ਦੇ ਅਧਿਕਾਰ ਵਾਲੀਆਂ ਲੜਾਈਆਂ ਵੀ ਆਖਿਆ ਜਾ ਸਕਦਾ ਹੈ। ਘੱਲੂਘਾਰਿਆਂ ਤੋਂ ਸਿਰਫ ਅੱਠ ਮਹੀਨੇ ਬਾਅਦ ਹੀ ਖਾਲਸਾ ਪੰਥ ਨੇ ਅਬਦਾਲੀ ਨੂੰ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉੱਤੇ ਹਰਾ ਦਿੱਤਾ ਅਤੇ ਉਸ ਤੋਂ ਦੋ ਸਾਲ ਬਾਅਦ ਹੀ ਸਰਹੰਦ ਮੁੜ ਫਤਿਹ ਕਰ ਲਈ ਸੀ। ਘੱਲੂਘਾਰੇ ਕੌਮ ਦੀ ਅਗਨੀ ਪ੍ਰੀਖਿਆ ਦੀ ਕਹਾਣੀ ਬਣੇ ਅਤੇ ਸਿੱਖ ਕੌਮ ਨੇ ਗੁਰੂ ਪ੍ਰਤੀ ਆਪਣੀ ਅਥਾਹ ਸ਼ਰਧਾ ਅਤੇ ਸਮਰਪਿਤ ਭਾਵਨਾ ਸਦਕਾ ਇੱਕ ਨਵਾਂ ਰੂਪ ਅਖਤਿਆਰ ਕੀਤਾ। ਘੱਲੂਘਾਰਿਆਂ ਦੀ ਹਰੇਕ ਰੁੱਤ ਵਿੱਚ ਸਿੱਖ ਕੌਮ ਨੇ ਅਥਾਹ ਕੁਰਬਾਨੀਆਂ ਦਿੱਤੀਆਂ ਅਤੇ ਅਦੁੱਤੀ ਬਹਾਦਰੀ ਵੀ ਵਿਖਾਈ। ਆਧੁਨਿਕ ਇਤਿਹਾਸ ਵਿੱਚ ਵਾਪਰੇ ਤੀਜੇ ਘੱਲੂਘਾਰੇ ਯਾਨੀ ਕਿ ਸੰਨ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਨੂੰ ਵੀ ਪਹਿਲੇ ਘੱਲੂਘਾਰਿਆਂ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਕਿਉਂਕਿ ਇਸ ਦੇ ਵਾਪਰਨ ਦੇ ਕਾਰਨ ਵੀ ਪਹਿਲੇ ਘੱਲੂਘਾਰਿਆਂ ਵਰਗੇ ਹੀ ਸਨ ਅਤੇ ਉਸ ਸਮੇਂ ਦੇ ਹਾਲਾਤ ਵਾਂਗ ਇੱਥੇ ਵੀ ਧਾਰਮਿਕ, ਆਰਥਿਕ ਅਤੇ ਸਮਾਜਿਕ ਅਤੇ ਸੱਭਿਆਚਾਰਕ ਖੇਤਰ ਵਿੱਚ ਸਿੱਖ ਕੌਮ ਨੂੰ ਪ੍ਰਭਾਵਿਤ ਕਰਨ ਦੀਆਂ ਸਾਜ਼ਿਸ਼ਾਂ ਹੋਈਆਂ। ਇਸ ਤੋਂ ਬਾਅਦ ਪੰਜਾਬ ਅੰਦਰ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਅਤੇ ਇੱਕ ਸਮੁੱਚੀ ਪੀੜ੍ਹੀ ਨੂੰ ਪ੍ਰਭਾਵਿਤ ਕਰ ਦੇਣ ਦਾ ਜੋ ਸਿਲਸਿਲਾ ਚੱਲਿਆ, ਉਹ ਵੀ ਇਸੇ ਰੁੱਤ ਵਿੱਚ ਇੱਕ ਨਵੇਂ ਪੰਨੇ ਵਾਂਗ ਜੁੜਿਆ। ਸੋ ਇਸ ਤਰ੍ਹਾਂ ਸਮਾਂ ਇਸ ਗੱਲ ਦਾ ਗਵਾਹ ਹੈ, ਇਤਿਹਾਸ ਵੀ ਗਵਾਹੀ ਭਰਦਾ ਹੈ ਕਿ ਸਿੱਖ ਕੌਮ ਨੇ ਸਮੇਂ-ਸਮੇਂ ਉੱਤੇ ਘੱਲੂਘਾਰੇ ਝੱਲੇ ਅਤੇ ਹਰ ਵਾਰ ਇਹ ਕੌਮ ਇੱਕ ਨਵੇਂ ਰੂਪ ਵਿੱਚ ਚੜ੍ਹਦੀ ਕਲਾ ਦੇ ਨਾਲ ਅੱਗੇ ਵੱਧਦੀ ਹੋਈ ਵਿਖਾਈ ਦਿੱਤੀ ਹੈ ਅਤੇ ਦੁਨੀਆ ਵੀ ਇਸ ਗੱਲ ਦੀ ਗਵਾਹ ਹੈ।